ਇੱਕ ਪੋਰਟਰੇਟ ਗੁਸਤਾਵ ਕਲਿਮਟ ਵੱਲੋਂ ਬਣਾਇਆ ਗਿਆ ਸੋਥੇਬੀਜ਼ ਨਿਊਯਾਰਕ ਵਿੱਚ ਰਿਕਾਰਡ ਕੀਮਤ ਤੇ ਵਿਕਿਆ। ਇਹ 236.4 ਮਿਲੀਅਨ ਡਾਲਰ, ਯਾਨੀ ਲਗਭਗ 20 ਅਰਬ 95 ਕਰੋੜ 61 ਲੱਖ 27 ਹਜ਼ਾਰ ਫੀਸ ਸਮੇਤ ਵਿਕਿਆ, ਜਿਸ ਨਾਲ ਇਹ ਹਮੇਸ਼ਾ ਦੀਆਂ ਸਭ ਤੋਂ ਵੱਧ ਕੀਮਤ ਵਾਲੀਆਂ ਨਿਲਾਮੀਆਂ ਵਿੱਚ ਦੂਜੇ ਨੰਬਰ ਤੇ ਆ ਗਿਆ ਅਤੇ ਆਧੁਨਿਕ ਕਲਾ ਵਿੱਚ ਸਭ ਤੋਂ ਮਹਿੰਗਾ ਨਿਲਾਮੀ ਤੇ ਵਿਕਣ ਵਾਲਾ ਕੰਮ ਬਣ ਗਿਆ। ਦ ਗਾਰਡੀਅਨ ਦੀ ਰਿਪੋਰਟ ਮੁਤਾਬਕ ਇਹ ਪੇਂਟਿੰਗ ਪੋਰਟਰੇਟ ਆਫ ਐਲਿਜ਼ਾਬੈਥ ਲੇਡਰਰ ਲਗਭਗ 6 ਫੁੱਟ ਉੱਚੀ ਸੀ ਅਤੇ 1914 ਤੋਂ 1916 ਦੇ ਦਰਮਿਆਨ ਬਣਾਈ ਗਈ ਸੀ। ਇਸ ਵਿੱਚ ਲੇਡਰਰ ਨੂੰ ਦਰਸਾਇਆ ਗਿਆ ਸੀ, ਜੋ ਇੱਕ ਜਵਾਨ ਵਾਰਸਣ ਸੀ ਅਤੇ ਜਿਸ ਦਾ ਪਰਿਵਾਰ ਕਲਿਮਟ ਦਾ ਲੰਬੇ ਸਮੇਂ ਤੋਂ ਪੈਟਰਨ ਸੀ। ਉਸ ਨੇ ਚੀਨੀ ਮੂਲ ਦਾ ਚੋਗਾ ਪਹਿਨਿਆ ਹੋਇਆ ਸੀ। ਇਸ ਕੰਮ ਲਈ 6 ਬੋਲੀਦਾਤਾ ਮੁਕਾਬਲੇ ਵਿੱਚ ਸ਼ਾਮਲ ਹੋਏ ਅਤੇ ਇਹ ਮੁਕਾਬਲਾ ਲਗਭਗ 20 ਮਿੰਟ ਤੱਕ ਮੰਗਲਵਾਰ ਰਾਤ ਦੀ ਨਿਲਾਮੀ ਦੌਰਾਨ ਚੱਲਿਆ। ਸੋਥੇਬੀਜ਼ ਨੇ ਖਰੀਦਦਾਰ ਦੀ ਪਹਿਚਾਣ ਦਾ ਖੁਲਾਸਾ ਨਹੀਂ ਕੀਤਾ। ਇਸ ਪੋਰਟਰੇਟ ਦੀ ਪ੍ਰੋਵੀਨੈਂਸ ਕਾਫੀ ਜਟਿਲ ਸੀ। ਇਸ ਨੂੰ ਨਾਜ਼ੀਆਂ ਨੇ ਜ਼ਬਤ ਕਰ ਲਿਆ ਸੀ ਅਤੇ ਬਾਅਦ ਵਿੱਚ ਯੁੱਧ ਦੌਰਾਨ ਅੱਗ ਵਿੱਚ ਲਗਭਗ ਨਸ਼ਟ ਹੋ ਗਿਆ ਸੀ, ਪਰ 1948 ਵਿੱਚ ਇਹ ਲੇਡਰਰ ਦੇ ਭਰਾ ਐਰਿਕ ਨੂੰ ਵਾਪਸ ਕਰ ਦਿੱਤਾ ਗਿਆ। ਐਰਿਕ ਅਕਸਰ ਕਲਿਮਟ ਦੇ ਦੋਸਤ ਏਗਨ ਸ਼ੀਲੇ ਦੇ ਕੰਮਾਂ ਵਿੱਚ ਵੀ ਦਰਸਾਇਆ ਗਿਆ ਸੀ। ਐਰਿਕ ਲੇਡਰ ਨੇ ਆਪਣੀ ਜ਼ਿੰਦਗੀ ਦੇ ਵੱਡੇ ਹਿੱਸੇ ਲਈ ਇਹ ਪੇਂਟਿੰਗ ਆਪਣੇ ਕੋਲ ਰੱਖੀ, ਜਦੋਂ ਤੱਕ ਕਿ ਉਸਨੇ 1983 ਵਿੱਚ ਆਪਣੀ ਮੌਤ ਤੋਂ 2 ਸਾਲ ਪਹਿਲਾਂ ਇਸ ਨੂੰ ਵੇਚ ਨਾ ਦਿੱਤਾ।